PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੀ ਅਗਵਾਈ ਹੇਠ ਧਰਮੀ ਫੌਜੀਆਂ ਦਾ ਇੱਕ ਵਫਦ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਮੈਂਬਰ ਅਤੇ ਸੀਨੀਅਰ ਅਕਾਲੀ ਆਗੂ ਜਥੇਦਾਰ ਸੁਰਜੀਤ ਸਿੰਘ ਤੁਗਲਵਾਲਾ ਨੂੰ ਮਿਲ ਕੇ ਆਪਣੀਆਂ ਮੰਗਾਂ ਅਤੇ ਸਮੱਸਿਆ ਸੰਬੰਧੀ ਚਰਚਾ ਕੀਤੀ, ਜਿਸ ਤੇ ਸ਼੍ਰੋਮਣੀ ਅੰਤਰਿਮ ਕਮੇਟੀ ਮੈਂਬਰ ਸੁਰਜੀਤ ਸਿੰਘ ਤੁਗਲਵਾਲ ਨੇ ਧਰਮੀ ਫੌਜੀਆਂ ਦੀਆਂ ਮੰਗਾਂ ਅਤੇ ਸਮੱਸਿਆ ਨੂੰ ਪੂਰੇ ਧਿਆਨ ਨਾਲ ਸੁਣਦੇ ਹੋਏ ਭਰੋਸਾ ਦਿੱਤਾ ਕਿ ਧਰਮੀ ਫੌਜੀਆਂ ਵੱਲੋਂ ਧਰਮ ਅਤੇ ਕੌਮ ਦੀ ਖਾਤਰ ਕੁਰਬਾਨੀਆਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਅਤੇ ਭਵਿੱਖ ਵਿੱਚ ਵੀ ਧਰਮੀ ਫੌਜੀਆਂ ਦੀਆਂ ਸਾਰੀਆਂ ਮੰਗਾਂ ਤੇ ਹਮਦਰਦੀ ਨਾਲ ਵਿਚਾਰ ਕਰਦੇ ਹੋਏ ਉਹਨਾਂ ਦਾ ਹੱਲ ਕੀਤਾ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਬੇਨਤੀ ਕਰਦਾ ਕਿ ਸਾਡੀ ਧਰਮੀ ਫੌਜੀ ਜਥੇਬੰਦੀ ਸਤਾਰਾਂ ਅਠਾਰਾਂ ਮਾਰਚ ਨੂੰ ਚੰਡੀਗੜ੍ਹ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਗਈ ਸੀ। ਉੱਥੇ ਅਸੀਂ ਮੈਂਬਰ ਸਭਾ ਨੂੰ ਮਿਲੇ ਹਾਂ ਔਰ ਉਹਨਾਂ ਨੇ ਬੜਾ ਸਾਡੇ ਮਿਲ ਕੇ ਧਿਆਨ ਨਾਲ ਗੱਲਾਂ ਸੁਣੀਆਂ ਨੇ ਔਰ ਉੱਥੇ ਆਪਣੇ ਜ਼ਿਲ੍ਹੇ ਦੇ ਜਿਹੜੇ ਨੇ ਸੁਰਜੀਤ ਸਿੰਘ ਅੰਤਰਿਮ ਕਮੇਟੀ ਦੇ ਮੈਂਬਰ ਅਹ, ਸੁਰਜੀਤ ਸਿੰਘ ਤੁਗਲਵਾਲ ਸਾਹਿਬ, ਉਹਨਾਂ ਕੋਲ ਉੱਥੇ ਟਾਈਮ ਲਿਆ ਸੀ ਤੇ ਕੱਲ੍ਹ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ ਔਰ ਸਾਡਾ ਇੱਕ ਵਫਦ ਜਿਹੜਾ ਸੀ ਉਹਨਾਂ ਨਾਲ ਮਿਲਿਆ ਔਰ ਉੱਥੇ ਹੀ ਖੁੱਲ੍ਹ ਕੇ ਜਿਹੜੀਆਂ ਵਿਚਾਰਾਂ ਹੋਈਆਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਸਮੇਂ ਹਮਲਾ ਕਿ- ਕਿੱਦਾਂ ਸਰਕਾਰ ਨੇ ਕੀਤਾ ਔਰ ਧਰਮੀ ਫੌਜੀ ਦੀ ਕੁਰਬਾਨੀ ਦੇ ਉੱਤੇ ਜਿਹੜਾ ਵਿਚਾਰ ਹੋਇਆ ਔਰ ਧਰਮੀ ਫੌਜੀ ਦਾ ਉਸ ਸਮੇਂ ਜੋ ਨੁਕਸਾਨ ਹੋਇਆ ਉਹਦੇ ਬਾਰੇ। ਜਦੋਂ ਸਾਰੀ ਚਰਚਾ ਦੇ ਖਤਮ ਹੋਣ ਤੋਂ ਬਾਅਦ ਸਾਨੂੰ ਅਮ, ਆਪਣੇ ਸੁਰਜੀਤ ਸਿੰਘ ਤੁਗਲਵਾਲ ਸਾਹਿਬ ਨੇ ਇਹ ਗੱਲ ਕਹੀ ਆ, ਸਾਨੂੰ ਭਰੋਸਾ ਦਿੱਤਾ ਕਿ ਆ ਸਾਡਾ ਜਨਰਲ ਇਜਲਾਸ ਲੰਘ ਲੈਣ ਦਿਓ, ਇਹਦੇ ਤੋਂ ਬਾਅਦ ਅਸਾਂ ਮੰਗ ਰੱਖੀ ਆ ਕਿ ਜਿਹੜੇ ਚਾਰ ਮਤੇ ਸਾਡੇ ਨੇ ਰੱਦ ਕੀਤੇ ਜਾਣ ਔਰ ਸ਼ਹੀਦਾਂ ਦੀਆਂ ਜਿਹੜੀਆਂ ਨੇ ਫੋਟੋਆਂ ਨੇ ਜਿਹੜੀਆਂ ਨੇ ਇਹ ਮਤਲਬ ਕਿ ਸਿੱਖ ਅਜਾਇਬ ਘਰ ਚ ਲਾਈਆਂ ਜਾਣ ਔਰ ਸੱਤ ਅੱਠ ਸਿੱਖ ਦੇ ਔਰ ਕੁਝ ਹੋਰ ਬੰਦੇ ਨੇ, ਇਹ ਜਿਹੜੇ ਟੋਟਲ ਪੰਜੀ ਤੀਹ ਬੰਦੇ ਬਣਦੇ ਨੇ, ਇਹ ਮਤਲਬ ਕਿ ਕਿਸੇ ਖਾਤੇ ਦੇ ਵਿੱਚ ਨਹੀਂ, ਇਹਨਾਂ ਨੂੰ ਵੀ ਵਿਚਾਰ ਕਰਕੇ ਗੱਲਬਾਤ ਕਰਕੇ ਇਹਨਾਂ ਨੂੰ ਧਰਮੀ ਫੌਜੀਆਂ ਦੇ ਵਿੱਚ ਸ਼ਾਮਲ ਕੀਤਾ ਜਾਵੇ। ਔਰ ਇਹ ਸਾਰੀ ਜਿਹੜੀ ਸਾਡੀ ਵਫਦ ਦੀ ਗੱਲਬਾਤ ਔਰ ਮੈਂਬਰ ਸਾਹਿਬਾਨ ਦੇ ਨਾਲ ਵਿਚਾਰ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਸਾਡਾ ਜਨਰਲ ਇਜਲਾਸ ਅਠਾਈ ਤਰੀਕ ਨੂੰ, ਇਹਨੂੰ ਮਤਲਬ ਕਿ ਲੰਘ ਲੈਣ ਦਿਓ ਸਮਾਂ ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਬੁਲਾ ਕੇ ਧਰਮੀ ਫੌਜੀ ਨੂੰ ਔਰ ਮੈਂ ਤੁਹਾਡੀ ਅਹ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਅਹ, ਹਰਜਿੰਦਰ ਸਿੰਘ ਧਾਮੀ ਸਾਹਿਬ ਨਾਲ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਤੁਹਾਡੀ ਮੈਂ ਅਲੱਗ-ਅਲੱਗ ਜਿਹੜੀ ਮੀਟਿੰਗ ਜਿਹੜੀ ਮੈਂ ਖੁਦ ਆਪ ਕਰਾਵਾਂਗਾ ਔਰ ਤੁਹਾਡੇ ਜਿਹੜੇ ਇਹ ਮਸਲੇ ਸਾਰੇ ਨੇ ਉਹ ਮੈਂ ਹੱਲ ਕਰਾਉਣ ਦਾ ਮੈਂ ਜ਼ਿੰਮੇਵਾਰ ਹਾਂ। ਔਰ ਇੱਥੇ ਮੈਂ ਥੋੜ੍ਹੀ ਬੇਨਤੀ ਕਰਨੀ ਚਾਹੁੰਦਾ ਕਿ ਮੀਟਿੰਗਾਂ ਸਾਡੀਆਂ ਕਾਫੀ ਹੋਈਆਂ ਨੇ ਅੱਜ ਤੱਕ ਸ਼੍ਰੋਮਣੀ ਕਮੇਟੀ ਦੇ ਨਾਲ ਜਾਂ ਮੈਂਬਰ ਸਾਹਿਬਾਂ ਨੇ, ਜਿਹਨਾਂ ਦਾ ਪ੍ਰਧਾਨ ਸਨ, ਪਰ ਜੋ ਸਾਨੂੰ ਇਹਦੇ ਵਿੱਚ ਸਾਡੇ ਮਨ ਨੂੰ ਤਸੱਲੀ ਆਈ ਹੈ ਜਾਂ ਭਰੋਸਾ ਆਇਆ ਵਾ, ਉਹ ਸਾਡਾ ਇੱਕ ਅਲੱਗ ਵਾ ਔਰ ਸਾਨੂੰ ਇਹ ਯਕੀਨ ਆ ਕਿ ਸਾਡੇ ਜਿਹੜੇ ਕੰਮ ਹੋਣਗੇ ਔਰ ਇਸ ਯਕੀਨ ਦੇ ਕਰਕੇ ਅਸੀਂ ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿੱਥੇ ਉੱਥੇ ਇਹਦੇ ਵੱਧ ਹੀ ਧੰਨਵਾਦ ਕਰਾਂਗੇ ਜਦੋਂ ਸਾਡੇ ਜਿਹੜੇ ਕੰਮ ਹੋ ਜਾਣਗੇ। ਔਰ ਮੈਂ ਇੱਥੇ ਅਪੀਲ ਕਰਨੀ ਚਾਹੁੰਦਾ ਧਰਮੀ ਫੌਜੀਆਂ ਕਿ ਸਾਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਤਰ ਹੋਣ ਦੀ ਲੋੜ ਆ। ਦੇਖੋ, ਅੱਠ ਸਾਲ ਸਾਨੂੰ ਹੋ ਗਏ ਨੇ, ਹਾਸਲ ਸਾਨੂੰ ਕੁਛ ਨਹੀਂ। ਅਸੀਂ ਸਿਰਫ ਆਪਾਂ ਇੱਕ ਦੂਜੇ ਦਾ ਵਿਰੋਧ ਕਰਦੇ ਹਾਂ, ਵਿਰੋਧ ਦੇ ਵਿੱਚ ਕਦੀ ਕੁਛ ਹਾਸਲ ਨਹੀਂ ਹੁੰਦਾ। ਔਰ ਮੈਂ ਧਰਮੀ ਫੌਜੀ ਨੂੰ ਅਪੀਲ ਕਰਦਾ ਕਿ ਇੱਕ ਪਲੇਟਫਾਰਮ ਦੇ ਉੱਤੇ ਇਕੱਤਰ ਹੋ ਕੇ ਆਪਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਦੁਖਿਆਰੇ ਨੇ, ਜ਼ਖਮੀ ਨੇ, ਸ਼ਹੀਦ ਧਰਮੀ ਫੌਜੀ ਨੇ, ਇਹਨਾਂ ਦਾ ਜਿਹੜਾ ਵਾ ਆਪਾਂ ਮਸਲੇ ਹੱਲ ਕਰਕੇ ਆਪਣੀ ਜਿਹੜੀ ਕੁਰਬਾਨੀ ਆ, ਇਹਨੂੰ ਆਪਾਂ ਉਜਾਗਰ ਕਰ ਸਕੀਏ। ਇਹ ਮੇਰੀ ਅਪੀਲ ਧਰਮੀ ਫੌਜੀਆਂ ਦੇ ਅੱਗੇ ਆ। ਔਰ ਸ਼੍ਰੋਮਣੀ ਕਮੇਟੀ ਦੇ ਅੱਗੇ ਸਾਡੀ ਇਹ ਅਪੀਲ ਆ ਕਿ ਜਿਵੇਂ ਸਾਡੀ ਕੁਰਬਾਨੀ ਆ, ਇਸ ਕੁਰਬਾਨੀ ਨੂੰ ਧਰਮੀ ਫੌਜੀ ਨੇ ਕੁਰਬਾਨੀ ਕਰਤੀ, ਲੇਕਿਨ ਇਹਨੂੰ ਸਾਹਮਣਾ ਸਿੱਖ ਕੌਮ ਦੇ ਵਾਰਸਾਂ ਦਾ ਹੀ। ਔਰ ਇਹਦੇ ਉੱਤੇ ਪੂਰਾ ਵਿਚਾਰ ਕਰਕੇ ਤੇ ਅੰਤਰਿਮ ਕਮੇਟੀ ਜਿਹੜੀ ਅਪ੍ਰੈਲ ਦੇ ਵਿੱਚ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਸਾਡੇ ਜਿਹੜੇ ਸਾਰੇ ਮਸਲੇ ਜਿਹੜੇ ਹੱਲ ਕੀਤੇ ਜਾਣ ਔਰ ਜਿਹੜੇ ਚਾਰ ਮਤੇ ਨੇ ਉਹ ਰੱਦ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।